ਉਧਰ ਮੌਸਮ ਵਿਭਾਗ ਦੇ ਵੱਲੋਂ Punjab ਦੇ ਲਈ ਰਾਹਤ ਦੀ ਖਬਰ ਹੈ। ਮੌਸਮ ਵਿਭਾਗ ਦੇ ਮੁਤਾਬਕ ਅੱਜ ਦੇ ਦਿਨ Punjab ਦੇ ਵਿੱਚ ਬਾਰਿਸ਼ ਦਾ ਕੋਈ ਅਲਰਟ ਨਹੀਂ ਹੈ ਅਤੇ ਆਉਂਦੇ 3-4 ਦਿਨਾਂ ਤੱਕ ਵੀ Punjab ਦੇ ਵਿੱਚ ਕਿਤੇ ਵੀ ਭਾਰੀ ਬਰਸਾਤ ਨਹੀਂ ਹੋਵੇਗੀ। ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਹਲਕੀ ਬਰਸਾਤ ਪੈ ਸਕਦੀ ਹੈ, ਹਲਕੀਆਂ ਫੁਹਾਰਾਂ ਪੈ ਸਕਦੀਆਂ ਨੇ, ਪਰ ਤਬਾਹੀ ਮਚਾਉਣ ਵਾਲਾ ਜਾਂ ਬਹੁਤ ਜ਼ਿਆਦਾ ਭਾਰੀ ਮੀਂਹ ਦੀ ਸੰਭਾਵਨਾ Punjab ਦੇ ਵਿੱਚ ਬਿਲਕੁਲ ਵੀ ਨਹੀਂ ਹੈ। ਸੋ ਪੀੜਤ ਇਲਾਕਿਆਂ ਦੇ ਲੋਕਾਂ ਨੂੰ ਇਸ ਦੇ ਨਾਲ ਕੁਝ ਰਾਹਤ ਜ਼ਰੂਰ ਮਿਲੇਗੀ। ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ, ਪਠਾਨਕੋਟ ਅਤੇ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਮੀਂਹ ਨਹੀਂ ਪਿਆ, ਜਿਸ ਕਾਰਨ ਪਾਣੀ ਹੈ ਜਿਹੜਾ ਹੇਠਾਂ ਉਤਰ ਰਿਹਾ ਤੇ ਉਸ ਤੋਂ ਬਾਅਦ ਹੁਣ ਰਾਹਤ ਕਾਰਜਾਂ ਦੇ ਵਿੱਚ ਤੇਜ਼ੀ ਆਈ ਹੈ। ਹਾਲਾਂਕਿ ਪਾਣੀ ਉਤਰਨ ਤੋਂ ਬਾਅਦ ਲੋਕਾਂ ਨੂੰ ਇਸ ਤੋਂ ਬਾਅਦ ਵਾਲੀਆਂ ਸਥਿਤੀਆਂ ਦੇ ਨਾਲ ਨਜਿੱਠਣਾ ਪੈ ਰਿਹਾ, ਕਿਉਂਕਿ ਘਰਾਂ ਦੇ ਵਿੱਚ ਗਾਰ ਵੀ ਵੜ ਗਈ ਹੈ, ਘਰਾਂ ਦੇ ਵਿੱਚ ਰੇਤਾ ਵੀ ਵੜ ਗਿਆ, ਫਸਲਾਂ ਵੀ ਬੁਰੀ ਤਰ੍ਹਾਂ ਦੇ ਨਾਲ ਰੇਤੇ ਹੇਠਾਂ ਦੱਬੀਆਂ ਪਈਆਂ ਨੇ। ਕੁਝ ਘਰਾਂ ਦੇ ਵਿੱਚ ਸਫਾਈ ਕਰਨ ਦੇ ਲਈ ਬੜੀ ਦਿੱਕਤ ਹੋ ਰਹੀ ਹੈ ਤੇ ਨਾਲ ਦੀ ਨਾਲ ਘਰਾਂ ਨੂੰ ਵੀ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ। ਸੋ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਡਾਇਰੈਕਟਰ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਮੁਤਾਬਕ ਇਸ ਵਾਰ ਜਿਹੜੀਆਂ ਬਾਰਿਸ਼ਾਂ ਨੇ ਉਹ ਆਮ ਨਾਲੋਂ ਬਹੁਤ ਜ਼ਿਆਦਾ ਵੱਧ ਪਈਆਂ ਨੇ ਅਤੇ ਤਾਪਮਾਨ ਵੀ ਕਾਫੀ ਜਿਹੜਾ ਹੈ ਐਕਟਿਵ ਰਿਹਾ, ਜਿਸ ਕਾਰਨ ਲਗਾਤਾਰ ਹੀ ਮੀਂਹ ਪੈਂਦਾ ਰਿਹਾ। ਸੋ ਆਮ ਤੌਰ ਤੇ ਮਾਨਸੂਨ ਦੌਰਾਨ ਇੰਨਾ ਮੀਂਹ ਨਹੀਂ ਪੈਂਦਾ, ਕੁਝ ਦਿਨਾਂ ਦੀ ਬ੍ਰੇਕ ਜ਼ਰੂਰ ਮਿਲਦੀ ਆ, ਪਰ ਇਸ ਵਾਰ ਲਗਾਤਾਰ ਬਿਨਾਂ ਰੁਕੇ ਮਾਨਸੂਨ ਪਿਆ ਹੈ, ਕਿਉਂਕਿ ਪੱਛਮੀ ਗੜਬੜੀ ਹੈ ਜਿਹੜੀ ਉਹ ਬੁਰੀ ਤਰੀਕੇ ਦੇ ਨਾਲ ਐਕਟਿਵ ਰਹੀ ਹੈ, ਜਿਸ ਕਾਰਨ Punjab ਦੇ ਵਿੱਚ ਜਿਹੜੇ ਬੱਦਲ ਨੇ ਉਹ ਜ਼ਿਆਦਾ ਵਰੇ ਨੇ। ਸੋ ਉਹਨਾਂ ਇਹ ਵੀ ਦੱਸਿਆ ਕਿ ਇਸ ਸੀਜ਼ਨ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵੀ ਬਹੁਤ ਜ਼ਿਆਦਾ ਹਿਮਾਚਲ ਪ੍ਰਦੇਸ਼ ਦੇ ਵਿੱਚ ਵਧੀਆਂ ਨੇ, ਜਿਸ ਕਾਰਨ ਇੱਕਦਮ ਪਾਣੀ ਆਉਣ ਦੀਆਂ ਘਟਨਾਵਾਂ ਦੇ ਵਿੱਚ ਵੀ ਵਾਧਾ ਹੋਇਆ, ਜਿਸ ਕਾਰਨ Punjab ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਵਿਆਪਕ ਪੱਧਰ ਤੇ ਮੀਂਹ, ਬਰਸਾਤ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਨੇ ਤਬਾਹੀ ਮਚਾਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਰਾਹਤ ਹੈ ਪੰਜਾਬੀਆਂ ਨੂੰ। ਅਗਲੇ 3-4 ਦਿਨ ਬਰਸਾਤ ਨਹੀਂ ਹੋਵੇਗੀ। 8-9 ਤਰੀਕ ਨੂੰ ਜ਼ਰੂਰ ਪੱਛਮੀ ਗੜਬੜੀ ਇੱਕ ਵਾਰ ਫਿਰ ਤੋਂ ਐਕਟਿਵ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਕਾਰਨ Punjab ਦੇ ਵਿੱਚ ਕਿਤੇ-ਕਿਤੇ ਭਾਰੀ ਬਰਸਾਤ ਹੋ ਸਕਦੀ ਹੈ, ਪਰ ਡਰਨ ਵਾਲੀ ਕੋਈ ਗੱਲ ਨਹੀਂ ਹੈ। ਜੇਕਰ ਇਸੇ ਤਰ੍ਹਾਂ ਹੀ ਬਰਸਾਤ ਹੈ ਜਿਹੜੀ ਉਹ ਘੱਟ ਰਿਕਾਰਡ ਕੀਤੀ ਜਾਂਦੀ ਰਹੀ ਤਾਂ ਜ਼ਰੂਰ ਹੈ ਜਿਹੜਾ ਹੜ੍ਹਾਂ ਦਾ ਖਤਰਾ ਉਹ ਟਲ ਜਾਵੇਗਾ। ਪਰ ਫਿਲਹਾਲ ਸਤਲੁਜ ਅਤੇ ਘੱਗਰ ਦਰਿਆ ਦਾ ਪਾਣੀ ਉਫਾਨ ਤੇ ਹੈ, ਜਿਸ ਕਾਰਨ ਲਗਾਤਾਰ ਸਤਲੁਜ ਤੇ ਘੱਗਰ ਦਰਿਆ ਦੇ ਇਲਾਕੇ ਨੇ ਜਿਹੜੇ ਖਤਰੇ ਦੇ ਵਿੱਚ ਬਣੇ ਹੋਏ ਨੇ।